ਕਿੱਥੇ ਰਹਿੰਦੇ ਹੋ?
ਹਾਂਜੀ, ਪਿੰਡ ਖੈਰਾਬਾਦ,
ਕੀ ਹੋਇਆ ਬੇਟੇ ਨੂੰ?
ਕੀ ਹੋਇਆ ਬੇਟੇ ਨੂੰ?
ਅਜਨਾਲਾ ਰੋਡ 'ਤੇ।
ਕੀ ਹੋਇਆ ਬੇਟੇ ਨੂੰ?
ਬੇਟੇ ਦੇ ਭਾਜੀ ਗੁਰਦੇ ਦੋਵੇਂ ਮਤਲਬ ਖਰਾਬ ਹੋ ਗਏ ਆ।
ਦੋਵੇਂ?
ਹਾਂਜੀ, ਅਤੇ ਬਹੁਤ ਪੈਸਾ ਲਾਇਆ ਵਾ ਲੋਕਾਂ ਦੇ ਘਰਾਂ 'ਚ ਜੂਠੇ ਭਾਂਡੇ ਮਾਂਜ ਮਾਂਜ ਕੇ, ਝਾੜੂ ਪੋਚਾ ਲਾ ਲਾ ਕੇ, ਕਿ ਮਤਲਬ ਭਾਜੀ ਹੁਣ ਸਾਡੇ ਕੋਲ ਕੋਈ ਪੈਸਾ ਨਹੀਂ। ਹੁਣ ਐ ਵਾ ਤਾਂ ਰੋਟੀ ਵੀ ਨਹੀਂ ਪੱਕਦੀ ਘਰ ਵਿੱਚ, ਕਿ ਮਤਲਬ ਬਹੁਤ ਜ਼ਿਆਦਾ ਗਰੀਬੀ ਆ ਚੁੱਕੀ ਆ।
ਕੀ ਨਾਮ ਬੇਟੇ ਦਾ?
ਗੁਰਪ੍ਰੀਤ ਸਿੰਘ, ਚਾਰ ਬੇਟੀਆਂ ਦਾ ਹੋਇਆ, 18 ਸਾਲ ਦਾ ਬੇਟਾ ਵਾ।
ਕਿੱਥੇ ਕਿੱਥੇ ਇਲਾਜ ਕਰਾਇਆ?
ਬਹੁਤ ਥਾਵਾਂ 'ਤੇ ਇਲਾਜ ਕਰਾਇਆ, ਸਰਕਾਰੀ ਹਸਪਤਾਲਾਂ 'ਚ, ਪ੍ਰਾਈਵੇਟ, ਜਿੱਥੇ ਵੀ ਕਿਤੇ ਕੋਈ ਆਉਂਦਾ ਰਿਹਾ ਵਾ ਉੱਥੇ ਵੀਰ ਜੀ ਮਤਲਬ ਕਰਜ਼ਾ ਚੁੱਕ ਚੁੱਕ ਕੇ ਇਲਾਜ ਕਰਾਇਆ, ਪਰ ਵੀ ਬੇਟਾ ਅਜੇ ਤੱਕ ਫਿਰ ਵੀ ਠੀਕ ਨਹੀਂ ਹੋਇਆ। ਕਿ ਡਾਕਟਰਾਂ ਨੇ ਇਹੋ ਕਿਹਾ ਕਿ ਬੇਟੇ ਦਾ ਮਤਲਬ ਗੁਰਦਾ ਕਿ ਕੋਈ ਦੇ ਸਕਦਾ, ਕਿ ਫਿਰ ਮੈਂ ਕਿਹਾ ਕਿ ਮੈਂ ਇਹਦੀ ਮਾਂ ਵਾਂ, ਮੈਂ ਦੇ ਸਕਦੀ ਆਪਣੇ ਬੇਟੇ ਨੂੰ, ਪਰ ਉਹਨਾਂ ਕਿਹਾ 7-8 ਲੱਖ ਰੁਪਈਆ ਲੱਗੂਗਾ। ਪਰ ਵੀਰ ਭਰਾ ਜੀ ਕਿ ਮਤਲਬ ਹੁਣ ਪੈਸਾ ਨਹੀਂ ਕੋਲ ਹੈਗਾ, ਪੈਸੇ ਖੁਣੋਂ ਮੇਰੇ ਬੱਚੇ ਦਾ ਇਲਾਜ ਨਹੀਂ ਹੋਣ ਦਿਆ।
ਤੁਸੀਂ ਕੀ ਕੰਮ ਕਰਦੇ ਹੋ?
ਕਿ ਜੋ ਮੇਰੇ ਵੀਰ ਭਰਾ ਵਾ ਜ਼ਰੂਰ ਮਦਦ ਕਰਨ ਇਹ ਮਾਂ
ਤੁਸੀਂ
ਕੀ ਕੰਮ ਕਰਦੇ ਪਿਤਾ
ਦੀ।
ਕੀ ਕੰਮ ਕਰਦੇ ਹੋ?
ਜੀ ਇਹਨਾਂ ਦੇ?
ਦਿਹਾੜੀ ਧੱਪਾ ਕਰਦੇ ਜੋ।
ਤੁਸੀਂ ਕੀ ਕਰਦੇ ਜੀ?
ਮੈਂ ਭਾਜੀ ਮਤਲਬ ਕੋਠੀਆਂ ਵਿੱਚ ਝਾੜੂ ਪੋਚਾ ਕਰਦੀ।
ਭੈਣਾਂ?
ਭੈਣਾਂ ਫਿਰ ਹੁਣ ਜਾਂਦੀਆਂ ਝਾੜੂ ਪੋਚਾ ਕਰਨ ਜਾਂਦੀਆਂ ਵਾ, ਕਿ ਬਹੁਤ ਰੋਂਦੀਆਂ ਵੀ ਸਾਡਾ ਵੀਰ ਕਿਸੇ ਨਾ ਕਿਸੇ ਤਰ੍ਹਾਂ ਠੀਕ ਹੋ ਜੇ।
ਕਿੰਨੇ ਕੁ ਰੱਬ ਕੋਲ ਅਰਦਾਸਾਂ ਮੰਗਿਆ ਫਿਰ?
ਮੈਂ ਨਹੀਂ ਭਾਈ ਤੁਹਾਨੂੰ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੇ ਜਿੰਨੀਆਂ ਅਰਦਾਸਾਂ ਕਰਕੇ ਬੱਚੇ ਨੂੰ ਮੰਗਿਆ ਸੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਅੱਜ। ਬਹੁਤ ਅਰਦਾਸਾਂ ਕਰ ਕਰ ਬੱਚੇ ਨੂੰ ਮੰਗਿਆ ਸੀ। ਫਿਰ ਵੱਡਾ ਹੋਇਆ, ਬੜੀਆਂ ਮੇਰੀਆਂ ਉਮੀਦਾਂ ਜਾਗੀਆਂ ਕਿ ਮੇਰਾ ਬੱਚਾ ਆਹ ਕਰੂਗਾ, ਉਹ ਕਰੂਗਾ, ਭੈਣਾਂ ਦੇ ਵਿਆਹ ਕਰੂ, ਭੈਣਾਂ ਕੋਲ ਜਾਇਆ ਕਰੂਗਾ। ਮੈਂ ਹੁਣ ਵੀਰ ਜੀ ਇਹੋ ਚਾਹੁੰਦੀ ਕਿ ਮੇਰਾ ਬੱਚਾ ਚਲੋ ਠੀਕ ਹੋ ਜੇ ਅਤੇ ਚਲੋ ਮੇਰੀਆਂ ਦੁਬਾਰੇ ਆਸਾਂ ਇਹੋ ਹੀ ਫਿਰ ਵਾਪਸ ਮੁੜਨ, ਫਿਰ ਮੈਂ ਦੁਬਾਰਾ ਆਸਾਂ ਲਾ ਸਕਾਂ ਆਪਣੇ ਬੱਚੇ 'ਤੇ ਕਿ ਮੇਰਾ ਬੱਚਾ ਆਪਣੇ ਭੈਣਾਂ ਨੂੰ ਵਿਆਹ ਸਕੇ।
ਕੀ ਅਪੀਲ ਲਾਉਂਦੇ ਹੋ ਜੀ?
ਇਹੋ ਵੀਰਾਂ ਭਰਾਵਾਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾ ਜੀ ਜੋ ਵੀ ਮਦਦ ਹੋ ਸਕਦੀ ਜ਼ਰੂਰ ਕਰੋ, ਇਹ ਮਾਂ ਦੀ ਮਦਦ ਕਰੋ, ਬੱਚੇ ਦੇ ਇਲਾਜ ਵਾਸਤੇ ਜ਼ਰੂਰ ਪੈਸੇ ਦਿਓ।